ਤੁਸੀਂ ਵੇਖੋ ਕਿੰਨਾ ਸਮਾਂ ਬੀਤ ਚੁੱਕਾ। ਜਦੋਂ ਤੁਸੀਂ ਅੱਜ ਦੇ ਹਾਲਾਤ ਵੇਖੋਗੇ ਨਾ, ਤੇ ਅੱਜ ਸੋਸ਼ਲ ਮੀਡੀਆ ਦਾ ਯੁੱਗ ਹੈ, ਕਿਤੇ ਸੰਸਾਰ ਤੇ ਝਾਤ ਮਾਰ ਕੇ ਵੇਖੋ ਵੀ ਅੱਜ ਵੀ ਉਸੇ ਤਰ੍ਹਾਂ ਹਾਹਾਕਾਰ ਮਚੀ ਆ। ਇੰਡੀਆ ਦੇ ਵਿੱਚ ਹੀ ਕਈਆਂ ਇਲਾਕਿਆਂ 'ਚ ਤੁਸੀਂ ਚਲੇ ਜਾਓ, ਤੇ ਮੈਂ ਆ ਕੱਲ੍ਹ ਇੱਕ ਖਬਰ ਪੜ੍ਹ ਰਿਹਾ ਸਾਂ, ਕੁਛ ਦਿਨ ਹੋਏ ਆ, ਬਿਹਾਰ ਦੇ ਵਿੱਚ ਇੱਕ ਬੱਚੇ ਦਾ ਕਤਲ ਹੋਇਆ ਹੈ। ਤੇ ਕਤਲ ਦਾ ਕਾਰਨ ਪਤਾ ਕੀ ਸੀ? ਕਤਲ ਦਾ ਕਾਰਨ ਇੰਨਾ ਹੀ ਆ ਵੀ ਉਹ ਇੱਕ ਸ਼ੂਦਰ ਜਾਤੀ ਦੇ ਵਿੱਚੋਂ ਹੈ, ਔਰ ਸ਼ੂਦਰ ਜਾਤੀ ਦੇ ਵਿੱਚੋਂ ਹੋਣ ਦੇ ਕਾਰਨ ਉਹ ਬੰਦਾ, ਉਹ ਬੱਚਾ ਮੋਟਰਸਾਈਕਲ ਤੇ ਚੜ੍ਹ ਕੇ ਜਾਂਦਾ ਤੇ ਚੰਗੇ ਕੱਪੜੇ ਪਾਉਂਦਾ ਔਰ ਚੰਗਾ ਖਾਣ ਪਾਣ ਹੈ, ਪਰ ਅਮੀਰ ਲੋਕਾਂ ਨੂੰ, ਉੱਚ ਜਾਤੀ ਦੇ ਲੋਕ, ਹੰਕਾਰੀ ਲੋਕਾਂ ਨੂੰ ਇਹ ਚੰਗਾ ਨਹੀਂ ਲੱਗਾ ਤੇ ਬੱਚੇ ਦਾ ਕਤਲ ਕਰ ਦਿੱਤਾ। ਇਸ ਭਾਰਤ ਦੀ ਧਰਤੀ ਦੇ ਉੱਤੇ ਔਰਤ ਜਾਤੀ ਦੇ ਨਾਲ ਵੀ ਅੱਜ ਧੱਕਾ ਹੀ ਹੋ ਰਿਹਾ। ਅੱਜ ਵੀ ਤੁਸੀਂ ਹੈਰਾਨ ਹੋਵੋਗੇ, ਇਹੋ ਜਿਹੇ ਇਲਾਕੇ ਆ ਇੰਡੀਆ ਦੇ ਵਿੱਚ, ਕਿੰਨੀ ਤਰੱਕੀ ਕਰ ਲਈ ਲੋਕਾਂ ਨੇ, ਪਰ ਅਜੇ ਵੀ ਇਹੋ ਜਿਹੇ ਇਲਾਕੇ ਮਿਲਦੇ ਜਿੱਥੇ ਸਾਧ ਸੰਗਤ ਪੈਰ ਦੀ ਜੁੱਤੀ ਸਮਝਿਆ ਜਾ ਰਿਹਾ ਔਰਤ ਨੂੰ, ਔਰ ਗਰੀਬ ਦੀ ਅੱਜ ਵੀ ਸਾਧ ਸੰਗਤ ਕੋਈ ਸੁਣਵਾਈ ਨਹੀਂ। ਪਿੱਛੇ ਜਿਹੇ ਮੈਂ ਇੱਕ ਖਬਰ ਪੜ੍ਹੀ ਸੀ ਬਈ ਵਿਆਹ ਸੀ ਕਿਸੇ ਗਰੀਬ ਦਾ ਤੇ ਉਹ ਘੋੜੀ ਤੇ ਕਿਉਂ ਚੜ੍ਹਿਆ? ਉੱਚ ਜਾਤੀ ਦੇ ਲੋਕਾਂ ਨੇ ਉਹਦਾ ਵੀ ਕਤਲ ਕਰ ਦਿੱਤਾ ਤੇ ਕਤਲ ਦੀ ਵਜ੍ਹਾ ਪੁੱਛੀ ਵੀ ਇਹ ਲੋਕ ਘੋੜੀ ਤੇ ਚੜ੍ਹਨ, ਇਹ ਕਿਵੇਂ ਹੋ ਸਕਦਾ? ਸਾਧ ਸੰਗਤ, ਹੈਰਾਨੀ ਨਹੀਂ ਆਉਂਦੀ? ਧੰਨ ਗੁਰੂ ਨਾਨਕ ਪਾਤਸ਼ਾਹ, ਜਿਨ੍ਹਾਂ ਨੇ ਚੁੱਕ ਚੁੱਕ ਕੇ ਇਹਨਾਂ ਗਰੀਬਾਂ, ਨਿਤਾਣਿਆਂ, ਲਤਾੜੇ ਹੋਏ ਲੋਕਾਂ ਨੂੰ ਆਪਣੇ ਗਲ ਦੇ ਨਾਲ ਲਾ